ਮੇਰੇ ਹੱਥੀਂ ਸਾਰੇ ਬਾਗੇ ਨੀ ਆਇਆ ਤੁਰ ਕੇ ਨੀ। ਨੀ ਮੇਰੀ ਮਾਂ ਦੇ ਪੁੱਤ ਜੰਮੇ ਹੋਏ ਆਏ ਤੁਰ ਕੇ ਨੀ। ਹਾਏ ਨੀ ਮਾਂ ਨੀ, ਨੀ ਵੇ ਮੈਂ ਤੇਰੇ ਤੇ ਹਰ ਬਾਹ ਲਾਈ ਦੀ ਆ, ਵੇ ਮੈਂ ਤੇਰੇ ਤੇ ਹਰ, ਨੀ ਮੈਂ ਕਿਹਨੂੰ ਕਹੂੰ ਮੇਰਾ ਭਾਈ ਆ? ਨੀ ਮੈਂ ਤਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੀ ਵੀ ਮੇਰਾ ਭਾਈ ਆਊਗਾ। ਮੈਂ ਹੌਲੀ ਹੋ ਗਈ ਨੀ, ਮੈਂ ਅੱਜ ਕੱਖੋਂ ਹੌਲੀ ਹੋ ਗਈ ਨੀ। ਨੀ ਮੇਰੇ ਬਾਪ ਦੇ ਘਰ ਨੂੰ ਨੀ ਕੁਛ ਨਹੀਂ ਰਿਹਾ ਨੀ ਮੇਰੇ ਮੇਰੇ ਸਾਰੇ ਬਾਗੇ, ਮੇਰੇ ਸਾਰੇ ਬਾਗੇ, ਨੀ ਮੇਰੇ ਸਾਰੇ ਬਾਗੇ ਨੀ।
ਮਸ਼ਹੂਰ ਕਬੱਡੀ ਖਿਡਾਰੀ ਦੀ ਮੌਤ ਹੋ ਗਈ ਹੈ। ਜੀ ਹਾਂ, ਮਸ਼ਹੂਰ ਕਬੱਡੀ ਖਿਡਾਰੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਬੱਡੀ ਪਲੇਅਰ ਦੀ ਮੌਤ ਦਾ ਕਾਰਨ ਉਸ ਦਾ ਕਬੱਡੀ ਦਾ ਜਨੂੰਨ ਹੀ ਬਣ ਗਿਆ। ਦੋਸਤਾਂ ਦੇ ਵੱਲੋਂ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਕਿ ਪਰਿਵਾਰ ਦੀ ਮਦਦ ਕੀਤੀ ਜਾਵੇ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਲਿਆਲ ਦੇ ਰਹਿਣ ਵਾਲੇ ਖਿਡਾਰੀ ਨਹੀਂ ਰਹੇ। ਜਾਣਕਾਰੀ ਅਨੁਸਾਰ ਫਤਿਹਗੜ੍ਹ ਸਾਹਿਬ ਦੇ ਪਿੰਡ ਰੂਪਹੇੜੀ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਖੇਡਣ ਗਏ ਸੀ ਅਤੇ ਹਾਰਟ ਅਟੈਕ ਆਉਣ ਦੇ ਨਾਲ ਇਹ ਭਾਣਾ ਵਾਪਰਿਆ। ਜਾਣਕਾਰੀ ਦਿੰਦਿਆਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਟੰਟ ਪੈਣ ਕਰਕੇ ਉਹਨਾਂ ਅ, ਡਾਕਟਰ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਗੇਮ ਨਾ ਖੇਡਣ ਅਤੇ ਕੋਈ ਕਮਾਈ ਦਾ ਸਾਧਨ ਨਾ ਹੋਣ ਕਰਕੇ ਮਜਬੂਰੀ ਦੇ ਵਿੱਚ ਉਹਨਾਂ ਨੂੰ ਗੇਮ ਖੇਡਣੀ ਪਈ। ਖਿਡਾਰੀ ਦਾ ਨਾਮ ਬਿੱਟੂ ਬਲਿਆਲ ਦੱਸਿਆ ਜਾ ਰਿਹਾ। ਉਹਨਾਂ ਨੇ ਦੱਸਿਆ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਸਿਰਫ ਔਰ ਸਿਰਫ ਧਰਮ ਪਤਨੀ ਤੇ ਭੈਣ ਹੀ ਰਹਿ ਗਏ ਨੇ। ਪਹਿਲਾਂ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਤੇ ਭਰਾ ਦੀ ਮੌਤ ਹੋ ਚੁੱਕੀ ਹੈ। ਤਾਂ ਹੁਣ ਕੀ ਕੁਝ ਕਹਿਣਾ ਹੈ ਸਰਪੰਚ ਦਾ ਤੇ ਕਬੱਡੀ ਖਿਡਾਰੀ ਦਾ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ।